ਕਾਂਗਰਸ ਆਊਗੀ ਪੰਜਾ ਦਿਨਾਂ ਚ ਅਸੀਂ ਨਸ਼ਾ ਖਤਮ ਕਰ ਦਾਂਗੇ ਇਹ ਗੱਲ ਝੂਠੀ ਆ ਮਿੱਤਰੋ ਤੇ ਗੱਲ ਸੱਚੀ ਕਰੋ ਜਿਹੜੀ ਗੱਲ ਦੇਣੀ ਨਾ ਆਵੇ ਨਹੀਂ ਨੇਰੇ ਵਰਗਾ ਅੱਜ ਟੈਲੀਵਿਜ਼ਨ ਤੇ ਹੋਰ ਬਿਆਨ ਦੇ ਦਿੰਦਾ ਅਗਲੇ ਦਿਨ ਉਹਦਾ ਪੁਰਾਣਾ ਬਿਆਨ ਕੱਢ ਲੈਂਦੇ ਆ ਨਾਲ ਨਵਾਂ ਆ ਲਾ ਦਿੰਦੇ ਆ ਫੇਰ ਲੋਕ ਥੂ ਥੂ ਕਰਦੇ ਗੱਲ ਓਨੀ ਕਰੋ ਜਿਨੀ ਪਾਇਦਰ ਮਾਤਾ ਹੁਣ ਨਸ਼ਾ ਹੈ ਨਸ਼ਾ ਹੁਣ ਨਸ਼ਾ ਕਹਿ ਦਿੰਦਾ ਜਿਹੜਾ ਸਟੇਜ ਤੇ ਲੀਡਰ ਚੜ ਜਾਂਦਾ ਉਹ ਕਹਿੰਦਾ ਸਵੇਰੇ ਬੰਦ ਕਰਦੇ ਆਂ ਉਹ ਸਾਡੇ ਵਾਲਾ ਆਇਆ ਸੀ ਇੱਕ ਪੂਪਾ ਕੋਨੇ ਗੁਟਕਾ ਸਾਹਿਬ ਹੀ ਫੜ ਲਿਆ ਮਾਂ ਦੇ ਛੇਰ ਨੇ ਉਹ ਕਹਿੰਦਾ ਮੁੱਖ ਮੰਤਰੀ ਬਣ ਜੋ ਗੁਟਕਾ ਸਾਹਿਬ ਦਾ ਕੀ ਹੈ ਇਹ ਆਇਆ ਜਨਾਬ ਇਹਨੇ ਹਰਿਮੰਦਰ ਸਾਹਿਬ 'ਚ ਅਰਦਾਸ ਕਰਾਤੀ ਨਸ਼ਾ ਉਹਨੇ ਰੋਨੇ ਹੋ ਗਿਆ ਪਿੰਡਾ ਚੋ ਬੋਲੋ ਭਾਈ ਯਾਰ ਬੋਲ ਤਾਂ ਲੋ ਜਮੈਂ ਕਸ਼ਾ ਖਤਮ ਨਹੀਂ ਹੋ ਸਕਦਾ ਜੇ ਕਾਂਗਰਸ ਦਾ ਰਾਜ ਆ ਗਿਆ ਹੈਲੋ ਫੇਰ ਵੀ ਪਹਿਲਾ ਸੁਣ ਲਓ ਫੇਰ ਵੀ ਇਹ ਖਤਮ ਹੈ ਨਹੀਂ ਹੋਣਾ ਇਹਰੇ ਵਾਸਤੇ ਨੌਕਰੀਆਂ ਦੇਣੀਆਂ ਪੈਣੀਆਂ ਸੰਧੂ ਸਾਹਿਬ ਉੱਥੇ ਬੈਠੋ ਮੈਨੂੰ ਪਤਾ ਹੈ ਇਹ ਕਹਿੰਦਾ ਵੀ ਹੁਣ ਬਸ ਕਰੋ ਰੰਦਾਵਾ ਸਾਹਿਬ ਤੇ ਅਮਰ ਸਿੰਘ ਨੇ ਇਸ਼ਾਰਾ ਕਰਤਾ ਵੀ ਖੜਾ ਹੋ ਅਮਰ ਸਿੰਘ ਜੀ ਤੁਸੀਂ ਸਾਡੇ ਬਾਪੂ ਜਿੱਥੇ ਅਸੀਂ ਫਸ ਜਾਂਦੇ ਹਾਂ ਉੱਥੇ ਤੁਸੀਂ ਸਾਨੂੰ ਕੱਢਦੇ ਹੋ ਹੁਣ ਮੈਨੂੰ ਹੀ ਬਹਿਣ ਵਾਸਤੇ ਇਸ਼ਾਰਾ ਕਰਾਤਾ ਸੁਣੋ ਸੁਣੋ ਧਿਆਨ ਨਾਲ ਮੈਂ ਕਹਿ ਰਿਹਾ ਨੌਕਰੀ ਮੁੰਡੇ ਵੇਲੇ ਆ ਵੇਲੇ ਪਿੱਪਲ ਥੱਲੇ ਬੈਠੇ ਇਹੀ ਕੰਮ ਕਰੀ ਜਾਂਦੇ ਆ ਕਿਉਂਕਿ ਜੇ ਨੌਕਰੀ ਜਾਣ ਸ਼ਾਮ ਨੂੰ ਆਉਣ ਪੜ ਲਿਆ ਗੋਆ ਕੂੜਾ ਕਰਕੇ ਇਹਨਾਂ ਨੇ ਪੜਾਇਆ ਮੁੰਡੇ ਨੂੰ ਕਿਸੇ ਨੇ ਦਿਹਾੜੀਆਂ ਕਰਕੇ ਪੜਾਇਆ ਕੁੜੀ ਨੂੰ ਹੁਣ ਉਹ ਫਿਰਦੇ ਆ ਵੇਲੇ ਨਾ ਤਾਂ ਉਹ ਗੋਆ ਕੁੜਾ ਕਰਨ ਜੋ ਗਰੇ ਰਹੇ ਨੇ ਉਹ ਦਿਹਾੜੀ ਜਾਂ ਜੋ ਗਰੇ ਰਹੇ ਉਹ ਨਸ਼ਾ ਕਰਦੇ ਇੱਕ ਤਾਂ ਨੌਕਰੀਆਂ ਦਿਓ ਤੇ ਦੂਜਾ ਆ ਜਿਹੜਾ ਚਿੱਟਾ ਥੋੜੇ ਸਮਿਆਂ ਸੇ ਥੋੜੇ ਸਮਿਆਂ ਸੇ ਚਿੱਟਾ ਸਮੈਕ ਕੋਕੀng ਤੇ ਆ ਟੀਕਾ ਆ ਜਿਹੜੀ ਹਸਪਤਾਲ ਚ ਗੋਲੀ ਮਿਲਦੀ ਐ ਸਭ ਤੋਂ ਮਾੜੀ ਐ ਤੇਰੇ ਨਾਲ ਬੰਦਾ ਬਚਦਾ ਨਹੀਂ ਜਿਹਨੂੰ ਲੱਗ ਜਾਂਦੀ ਆ ਦੱਸੋ ਭਾਈ ਇਹ ਮੈਂ ਚਿੱਟੇ ਦੇ ਮਾਪਿਆਂ ਨੂੰ ਮਿਲਿਆ ਜਿਹੜੇ ਚਿੱਟੇ ਜਿਹੜੇ ਬੱਚੇ ਚਿੱਟਾ ਪੀਂਦੇ ਆ ਉਹਨਾਂ ਪਰਿਵਾਰਾਂ ਨੂੰ ਮਿਲਿਆ ਜਿਹੜੇ ਬੱਚੇ ਕੋਕੀਨ ਤੇ ਸਮੈਕ ਤੇ ਟੀਕਾ ਲਾਉਂਦੇ ਆ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ 3 ਸਾਲ ਉਮਰ ਆ ਉਹਨਾਂ ਦੀ ਢਾਈ ਤੋਂ 3 ਸਾਲ ਪਰ ਮੈਂ ਉਹਨਾਂ ਪਰਿਵਾਰਾਂ ਨੂੰ ਵੀ ਮਿਲਿਆ ਜਿਹੜੇ ਅਫੀਮ ਤੇ ਪੁੱਕੀ ਖਾਂਦੇ ਉਹ 40 40 ਸਾਲਾਂ ਦਾ ਫੀਮ ਖਾਈ ਜਾਂਦਾ ਕੋਈ 50 ਸਾਲਾਂ ਦਾ ਭੁੱਕੀ ਖਾਈ ਜਾਂਦਾ ਹੁੰਦਾ ਹੀ ਕੁਝ ਨਹੀਂ ਬੋਲੋ ਬਈ ਇਹ ਗੱਲ ਸੱਚੀ ਹੈ ਝੂਠੀ ਹੈ ਇਹਦਾ ਆਲਟਰਨੇਟਿਵ ਹੈ ਮੈਂ ਕਿਸੇ ਨਸ਼ੇ ਨੂੰ ਤਰਜੀਹ ਨਹੀਂ ਦਿੰਦਾ ਹੈਲੋ ਸਰਦਾਰ ਜੀ ਮੈਂ ਆਂਡਾ ਵੀ ਨਹੀਂ ਖਾਂਦਾ ਸ਼ਰਾਬ ਵੀ ਸਭ ਤੋਂ ਮਾੜਾ ਨਸ਼ਾ ਹੈ ਪੀ ਕੇ ਬੰਦਾ ਐਕਸੀਡੈਂਟ ਕਰਦਾ ਘਰੇ ਵੀ ਕਲੇਸ਼ ਕਰਦਾ ਤੇ ਨਾਲ ਕਈ ਵਾਰੀ ਸੜਕ ਤੇ ਲਟਿਆ ਪਿਆ ਹੁੰਦਾ ਮਾਈ ਪੀਨ ਤੇ ਪੁੱਕੀ ਵਾਲਾ ਬੰਦਾ ਐ ਸੜਕ ਤੇ ਲਿਟਿਆ ਪਿਆਣੀ ਵੇਖਿਆ ਮੇਰੇ ਕਹਿਣ ਤੋਂ ਭਾਵੇਂ ਆ ਇੱਕ ਵਾਰੀ ਜਿਵੇਂ ਕੈਨੇਡਾ ਨੇ ਕੀਤਾ ਕੈਨੇਡਾ ਨੇ ਉਹ ਨਸ਼ਾ ਉੱਥੇ ਲੀਗਲਾਈਜ਼ ਕਰਤਾ ਠੇਕੇ ਖੋਲਤੇ ਤਾਂ ਜੋ ਆ ਟੀਕਾ ਸਮੈਚ ਚਿੱਟਾ ਜਿਹਦੇ ਨਾਲ 3 ਸਾਲਾਂ ਚ ਬੰਦਾ ਮਰ ਜਾਂਦਾ ਹੈ ਜਾਨਲੇਵਾ ਨਸ਼ਾ ਹੈ ਨਸ਼ਾ ਤਾਂ ਉਹ ਵੀ ਮਾਰਨਾ ਹੈ ਲੇਕਿਨ ਉਹ ਜਾਣ ਲੈਵਾ ਨਹੀਂ ਹੈ ਇਹਰੇ ਤੇ ਥੋੜਾ ਜਿਹਾ ਸਰਕਾਰ ਆਉਣ ਵਾਲੀ ਵਿਚਾਰ ਕਰੇ ਤਾਂ ਕੰਮ ਨਸ਼ੇ ਦਾ ਨਸ਼ੇ ਨਾਲੋਂ ਮੌਤਾਂ ਹੋਣੀਆਂ ਬੰਦ ਹੋ ਸਕਦੀਆਂ ਮੇਰੀ ਗੱਲ ਸੱਚੀ ਹੈ ਤਾਂ ਟੂਟੋ ਤਾੜੀ ਮਾਰ ਦਿਓ ਇਹ ਮੈਨੂੰ ਰੰਦਾਵਾ ਸਾਹਿਬ ਕਹਿੰਦੇ ਰਹਿੰਦੇ ਨਾ ਕਿਹਾ ਕਰ ਜੇ ਮੇਰੀ ਗੱਲ ਦਾ ਸੱਚੀ ਹੈ ਤਾਂ ਦੁਬਾਰੇ ਜ਼ੋਰ ਨਾਲ ਤਾੜੀ ਮਾਰੋ ਏ ਤੇ ਤੁਹਾਡੇ ਨਾਲ ਧੋਖਾ ਆਇਆ ਕਿਉਂਕਿ ਸ਼ਰਾਬ ਬੰਦੀ ਸੀ ਫੈਕਟਰੀਆਂ ਚ ਕਿਸਾਨ ਨੂੰ ਤਾਂ ਮਾਰੀ ਕਿਸਾਨ ਨੂੰ ਤਾਂ ਮਾਰੀ ਗਏ ਮਾਰੀ ਗਏ ਜਿਹਨੋਂ ਦਾ ਕਿਸਾਨ ਬਣਿਆ ਸ਼ਰਾਬ ਹੁੰਦੀ ਸੀ ਫੈਕਟਰੀਆਂ ਚ ਪੈਦਾ ਪਾਣੀ ਚ ਰੰਗ ਪਾ ਕੇ ਪਾਣੀ ਪਾਣੀ ਦਾ ਮੁੱਲ ਵਟਣਾ ਸੀ ਸਰਕਾਰ ਵੀ ਪੈਸੇ ਲੈ ਲੈਂਦੀ ਸੀ ਫੈਕਟਰੀਆਂ ਪੰਜ ਸੱਤ ਵੱਡੇ ਲੋਕ ਇਕੱਠੇ ਹੋਏ ਉਹਨਾਂ ਨੇ ਸਰਕਾਰ ਨੂੰ ਆਖਿਆ ਵੀ ਆਪਾਂ ਐਕਸਾਈਜ਼ ਪਾਲਸੀ ਬਣਾਓ ਸ਼ਰਾਬ ਨੂੰ ਲੀਗਲ ਕਰ ਦਿਓ ਹੁਣ ਸ਼ਰਾਬ ਤਾਂ ਰੱਖਦੇ ਆਂ ਵਿਆਹਾਂ ਚ ਤੇ ਫੀਮ ਹੁੰਦੀ ਸੀ ਕਿਸਾਨਾਂ ਦੇ ਘਰੇ ਖੇਤਾਂ ਚ ਹੁਣ ਕਿਸਾਨ ਤਾਂ ਵਿਚਾਰਾ ਜਾ ਕੇ ਸਰਕਾਰ ਨੂੰ ਸਮਝਾ ਨਹੀਂ ਸਕਦਾ ਸੀ ਇਹ ਡੋਡੇ ਹੁੰਦੇ ਸੀ ਕਿਸਾਨ ਦੇ ਖੇਤ ਹੁਣ ਕਿਸਾਨ ਇਕੱਠੇ ਹੋ ਕੇ ਸਰਕਾਰਾਂ ਨੂੰ ਪੈਸਾ ਤਾਂ ਦੇ ਨਹੀਂ ਸਕਦੇ ਸੀ ਇਸ ਕਰਕੇ ਡੋਡੇ ਦੇ ਫੀਮ ਮਾੜਾ ਨਸ਼ਾ ਬਣਾਤਾ ਤੇ ਸ਼ਰਾਬ ਚੰਗਾ ਨਸ਼ਾ ਬਣਾਤਾ ਤੇ ਫੀਮ ਲੋਗ ਅੱਧੀਆਂ ਦਵਾਈਆਂ ਚ ਅਫੀਮ ਪੈਂਦੀ ਐ ਹਜੇ ਵੀ ਅਫੀਮ ਵੇਚਦੇ ਸੋ ਕਹਿਣ ਦਾ ਭਾਵ ਇਹ ਸਰਕਾਰਾਂ ਤੋਂ ਕਿਸਾਨ ਵਿਚਾਰਾ ਭੋਲਾ ਕਿਸਾਨ ਭੋਲਾ ਸੋ ਇਹੋ ਜੇ ਕੰਮ ਜੇ ਨਾ ਕਿਥੇ ਮੈਂ ਕਹਿੰਦਾ ਕਾਂਗਰਸ ਆਉਗੀ ਪੰਜਾ ਦਿਨਾਂ ਚ ਅਸੀਂ ਨਸ਼ਾ ਖਤਮ ਕਰ ਦਾਂਗੇ ਇਹ ਗੱਲ ਝੂਠੀ ਆ ਮਿੱਤਰੋ ਤੇ ਗੱਲ ਸੱਚੀ ਕਰੋ ਜਿਹੜੀ ਗੱਲ ਦੇਣੀ ਨਾ ਆਵੇ ਨਹੀਂ ਨੇਰੇ ਅਰਜਾ ਅੱਜ ਟੈਲੀਵਿਜ਼ਨ ਤੇ ਹੋਰ ਬਿਆਨ ਦੇ ਦਿੰਦਾ ਅਗਲੇ ਦਿਨ ਉਹਰਾ ਪੁਰਾਣਾ ਬਿਆਨ ਕੱਢ ਲੈਂਦੇ ਆ ਨਾਲ ਨਵਾਂ ਲਾ ਦਿੰਦੇ ਆ ਫੇਰ ਲੋਕ ਥੂ-ਥੂ ਕਰਦੇ ਗੱਲ ਓਨੀ ਕਰੋ ਜਿਨੀ ਪਾਇਦਰਾਂ